ਦੋਸਤੋ, ਗੱਡੀਆਂ ਤਾਂ ਆਪਾਂ ਸਾਰੇ ਚਲਾਉਂਦੇ ਆ, ਠੀਕ ਹੈ, ਸਵਾਦ ਵੀ ਬਹੁਤ ਆਉਂਦਾ ਹੈ। ਦਿਲ ਆਪਣਾ ਉਦੋਂ ਦੁਖਦਾ ਜਦੋਂ ਆ ਗੱਡੀਆਂ ਦੇ ਨਵੇਂ ਨਵੇਂ ਨਾ ਟਾਇਰ ਘਿਸ ਜਾਂਦੇ ਆ। ਉਹਦਾ ਆਪਾਂ ਇੱਕ ਪੂਰਾ ਹੱਲ ਲੈ ਕੇ ਆਏ ਆ ਪ੍ਰਾਈਮ ਟਾਇਰ ਮਾਨਸਾ ਦੇ ਉੱਤੇ, ਜਿੱਥੇ ਤੁਹਾਨੂੰ ਆਹ ਇੱਕ ਟਾਇਰ ਦੀ ਕੀਮਤ 'ਚ ਚਾਰ ਟਾਇਰ ਮਿਲ ਜਾਣਗੇ, ਗੁੱਡੀ ਦੀ ਗਾਰੰਟੀ ਦੇ ਨਾਲ ਪੂਰੀ ਵਧੀਆ। ਬਾਈ, ਮਾੜਾ ਦੱਸੋ ਕੀ ਹਿਸਾਬ ਕਿਤਾਬ ਹੈ, ਕਿੰਨੇ ਦਾ ਪੈ ਜਾਂਦਾ ਹੀ ਆ?
ਦੇਖੋ ਬਈ, ਆ ਜਿਹੜਾ ਟਾਇਰ ਆ, ਨਵਾਂ ਟਾਇਰ ਆ, ਚੌਦਾਂ ਹਜ਼ਾਰ ਦਾ ਟਾਇਰ ਆ ਬਈ।
ਠੀਕ ਹੈ ਜੀ।
ਹਾਂਜੀ ਹਾਂਜੀ, ਚੌਦਾਂ ਹਜ਼ਾਰ ਦਾ ਟਾਇਰ ਆ, ਆਪਾਂ ਨੂੰ ਪੈ ਜੂ ਬਾਈ ਇਹ ਤਰਤਾਲੀ ਸੌ ਦਾ।
ਤੋਲ ਕੇ ਵਿਖਾਓ ਮਾੜਾ ਜਿਹਾ, ਆਪਾਂ ਇਹ ਨਹੀਂ ਵਿਸ਼ਵਾਸ ਕਰਨਾਗਾ।
ਹਾਂਜੀ ਹਾਂਜੀ, ਤੋਲ ਕੇ ਦੇਖੋ ਬਾਈ, ਚੜਾਓ ਚੜਾਓ।
ਮਾੜਾ ਜਿਹਾ ਕਰਕੇ ਵਿਖਾਓ ਇੱਥੇ।
ਗੁੱਡੀ ਕੱਢੀ ਦੀ ਗਾਰੰਟੀ ਹੋਊ ਬਈ, ਰਾਬੜ ਦੀ ਵੀ ਗਾਰੰਟੀ ਹੋਊ ਬਈ।
ਆ ਦੋਸਤੋ, ਜਿਵੇਂ ਤੁਸੀਂ ਵੇਖ ਸਕਦੇ ਹੋ, ਵ- ਟਾਇਰ ਦਾ ਵਜ਼ਨ ਲਗਭਗ ਸਤਾਰਾਂ ਕਿਲੋ ਦੇ ਆਸ-ਪਾਸ ਹੈ, ਠੀਕ ਹੈ ਜੀ। ਆਹ ਤੁਹਾਨੂੰ ਵੀਡੀਓ 'ਚ ਆਪਾਂ ਕਰਕੇ ਵਿਖਾਵਾਂਗੇ, ਸਤਾਰਾਂ ਪੁਆਇੰਟ ਤਿੰਨ ਸੌ ਵੀਹ ਗੁਣਾ ਢਾਈ ਸੌ ਕਿਆ ਬਾਈ?
ਹਾਂਜੀ ਹਾਂਜੀ।
ਆ ਤਰਤਾਲੀ ਸੌ ਤੀਹ ਰੁਪਏ ਦਾ ਪਊਗਾ ਤੁਹਾਨੂੰ, ਤੀਹ ਰੁਪਏ ਛੱਡ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ, ਹਾਂਜੀ, ਹਾਂਜੀ।
ਤਰਤਾਲੀ ਸੌ ਦਾ ਟਾਇਰ ਜਦੋਂ ਮਰਜ਼ੀ ਆ ਕੇ ਗਾਰੰਟੀ ਵਾਲਾ ਬਿਨਾ ਗੁੱਡੀ ਕੱਢੇ ਤੋਂ ਲੈ ਕੇ ਜਾਓ ਪ੍ਰਾਈਮ ਟਾਇਰ ਮਾਨਸਾ ਦੇ ਉੱਤੇ।